ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਆਪਣੇ ਮਨ ਬਾਰੇ, ਕਿਉਂਕਿ ਆਪਾਂ ਬਚਪਨ ਤੋਂ ਹੀ ਇਹ ਗੱਲ ਸੁਣਦੇ ਆਏ ਆ ਕਿ ਸਾਡਾ ਮਨ ਬਹੁਤ ਸ਼ਕਤੀਸ਼ਾਲੀ ਚੀਜ਼ ਆ, ਸਾਡਾ ਮਨ ਬਹੁਤ ਤਾਕਤਵਰ ਸ਼ੈ ਆ। ਸਾਨੂੰ ਜੋ ਮਿਲਦਾ ਹੈ ਸਾਡੇ ਮਨ ਰਾਹੀਂ ਮਿਲਦਾ ਹੈ। ਭਾਵ ਕਿ ਜੋ ਚੀਜ਼ਾਂ, ਜੋ ਵਿਚਾਰ, ਜੋ ਸੋਚ ਸਾਡੇ ਮਨ ਦੇ ਵਿੱਚ ਚੱਲਦੀ ਆ, ਉੱਦਾਂ ਦੇ ਹੀ ਅਸੀਂ ਬਣਦੇ ਜਾਂਦੇ ਆ ਜਾਂ ਉਹੀ ਚੀਜ਼ਾਂ ਸਾਨੂੰ ਮਿਲਣੀਆਂ ਸ਼ੁਰੂ ਹੋ ਜਾਂਦੀਆਂ ਨੇ। ਕਿਉਂਕਿ ਵਿਦਵਾਨ ਪੁਰਖ, ਕਮਾਈ ਵਾਲੇ ਸੰਤ ਮਹਾਂਪੁਰਖ ਇਹ ਗੱਲ ਨੂੰ ਮੰਨਦੇ ਆ ਕਿ ਜੋ ਸ਼ਬਦ, ਜੋ ਵਿਚਾਰ ਸਾਡੇ ਮਨ ਦੇ ਵਿੱਚ ਵਾਰ-ਵਾਰ ਚੱਲਦੇ ਆ, ਉਹ ਸਿੱਧ ਹੋਣੇ ਸ਼ੁਰੂ ਹੋ ਜਾਂਦੇ ਆ। ਇਸੇ ਕਰਕੇ ਸਾਨੂੰ ਵਾਰ-ਵਾਰ ਇਹ ਗੱਲਾਂ ਸਮਝਾਈਆਂ ਜਾਂਦੀਆਂ ਕਿ ਭਾਈ ਆਪਣੇ ਮਨ ਨੂੰ ਮਾੜੀ ਜਾਣਕਾਰੀ ਤੋਂ ਦੂਰ ਰੱਖੋ, ਮਾੜੇ ਵਿਚਾਰਾਂ ਤੋਂ ਦੂਰ ਰੱਖੋ, ਆਪਣੇ ਮਨ ਦੇ ਵਿੱਚ ਹਮੇਸ਼ਾ ਚੰਗਾ ਚੰਗਾ ਸੋਚੋ ਤਾਂ ਜੋ ਤੁਹਾਡੇ ਨਾਲ ਚੰਗਾ ਹੋਵੇ। ਪਰ ਸੰਗਤ ਜੀ, ਨਾ ਚਾਹੁੰਦਿਆਂ ਹੋਇਆਂ ਵੀ ਸਾਡਾ ਮਨ ਨੈਗੇਟਿਵਿਟੀ ਦੇ ਨਾਲ ਘਿਰਿਆ ਰਹਿੰਦਾ ਹੈ। ਤੇ ਇਹ ਨੈਗੇਟਿਵਿਟੀ ਦੀ ਨਿਸ਼ਾਨੀ ਕੀ ਆ? ਮਨ ਹਰ ਵੇਲੇ ਉਦਾਸ ਰਹਿੰਦਾ ਏ, ਪਰੇਸ਼ਾਨ ਰਹਿੰਦਾ ਏ, ਬਿਨਾਂ ਗੱਲੋਂ ਹੀ ਕਾਹਲਾ ਪਿਆ ਰਹਿੰਦਾ ਏ। ਕੁਝ ਲੋਕ ਕਹਿ ਦਿੰਦੇ ਆ ਵੀ ਸਾਡੇ ਸਰੀਰ ਨੂੰ ਕੋਈ ਦੁੱਖ ਰੋਗ ਨਹੀਂ ਲੱਗਾ, ਪਰ ਫੇਰ ਵੀ ਸਾਡਾ ਸਰੀਰ ਆਪਣੇ ਆਪ ਨੂੰ ਬਿਮਾਰ ਮਹਿਸੂਸ ਕਰਦਾ ਏ। ਭਾਵ ਕਿ ਹਰ ਵੇਲੇ ਆਲਸ ਦੇ ਨਾਲ, ਸੁਸਤੀ ਦੇ ਨਾਲ ਘਿਰੇ ਰਹਿਣਾ, ਕੋਈ ਵੀ ਕੰਮ ਕਰਨ ਨੂੰ ਮਨ ਨਾ ਕਰਨਾ, ਇਹ ਨੈਗੇਟਿਵਿਟੀ ਦੀਆਂ ਨਿਸ਼ਾਨੀਆਂ ਨੇ। ਜਦੋਂ ਸਾਡੇ ਮਨ ਦੇ ਅੰਦਰ ਬਹੁਤ ਜ਼ਿਆਦਾ ਨੈਗੇਟਿਵ ਵਿਚਾਰ ਇਕੱਠੇ ਹੋ ਜਾਂਦੇ ਆ, ਸਾਡੇ ਮਨ ਦੇ ਉੱਤੇ ਬੋਝ ਪੈ ਜਾਂਦੇ ਆ, ਤਾਂ ਫਿਰ ਇਹ ਮਨ ਦਾ ਅਸਰ ਸਾਡੇ ਤਨ ਤੇ ਵੀ ਹੁੰਦਾ ਏ। ਪਰ ਜੇ ਸਾਡਾ ਮਨ ਚੜ੍ਹਦੀ ਕਲਾ ਦੇ ਵਿੱਚ ਹੋਵੇ, ਸਾਡਾ ਮਨ ਖੁਸ਼ ਹੋਵੇ, ਤਾਂ ਫਿਰ ਸਰੀਰ ਨੂੰ ਕੋਈ ਦੁੱਖ ਰੋਗ ਲੱਗਾ ਵੀ ਹੋਵੇ, ਸਰੀਰ ਤਾਂ ਵੀ ਮਹਿਸੂਸ ਨਹੀਂ ਕਰਦਾ, ਸਰੀਰ ਤਾਂ ਵੀ ਭੱਜਾ ਫਿਰਦਾ ਹੈ। ਫਿਰ ਮੰਜੇ ਤੇ ਪੈਣ ਨੂੰ ਦਿਲ ਨਹੀਂ ਕਰਦਾ, ਦਿਲ ਕਰਦਾ ਵੀ ਮੈਂ ਆਹ ਵੀ ਕੰਮ ਕਰ ਲਾਂ, ਉਹ ਵੀ ਕੰਮ ਕਰ ਲਵਾਂ। ਸਾਡਾ ਤਨ ਵੀ ਸਾਡੇ ਮਨ ਕਰਕੇ ਆ। ਇਸ ਕਰਕੇ ਮਨ ਦਾ ਖਿਆਲ ਰੱਖਣਾ ਬਹੁਤ ਜ਼ਰੂਰੀ ਆ। ਆਪਦੇ ਮਨ ਨੂੰ ਚੰਗੀ ਜਾਣਕਾਰੀ ਦੇ ਨਾਲ ਭਰ ਕੇ ਰੱਖਣਾ ਬਹੁਤ ਜ਼ਰੂਰੀ ਆ। ਆਪਣੇ ਮਨ ਨੂੰ ਪੋਜ਼ੀਟਿਵ ਵਿਚਾਰਾਂ ਦੇ ਨਾਲ ਭਰਨਾ ਜ਼ਰੂਰੀ ਆ। ਕਈ ਭੈਣ ਭਰਾ ਕਹਿ ਦਿੰਦੇ ਵੀ ਕੀ ਕਰੀਏ, ਸਾਡਾ ਤਾਂ ਆਪਦੇ ਮਨ ਦੇ ਵਿਚਾਰਾਂ ਦੇ ਉੱਤੇ ਕੋਈ ਕਾਬੂ, ਕੋਈ ਕੰਟਰੋਲ ਹੀ ਨਹੀਂ ਆ। ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਇਹ ਮਾੜੀ ਜਾਣਕਾਰੀ, ਮਾੜੇ ਫੁਰਨੇ ਸਾਡੇ ਮਨ ਅੰਦਰ ਕਿੱਥੋਂ ਆ ਜਾਂਦੇ ਆ। ਅਸੀਂ ਤਾਂ ਹਮੇਸ਼ਾ ਚੰਗਾ ਸੋਚਣ ਦੀ ਕੋਸ਼ਿਸ਼ ਕਰਦੇ ਆ, ਆਪਣੇ ਲਈ ਚੰਗਾ ਹੀ ਚਾਹੁੰਦੇ ਆ, ਪਰ ਇਹ ਮਾੜੇ ਫੁਰਨੇ, ਮਾੜੇ ਵਿਚਾਰ ਸਾਡੇ ਮਨ ਅੰਦਰ ਹਰ ਵੇਲੇ ਚੱਲਦੇ ਰਹਿੰਦੇ ਆ। ਕਈ ਵਾਰ ਅਸੀਂ ਕੋਈ ਕੰਮ ਕਰ ਰਹੇ ਹੁੰਦੇ ਆ ਤਾਂ ਘੰਟਿਆਂ ਬੱਧੀ ਸਾਡੇ ਮਨ ਦੇ ਵਿੱਚ ਇਹ ਵਿਚਾਰ ਚੱਲਦੇ ਰਹਿੰਦੇ ਆ। ਤਾਂ ਸੰਗਤ ਜੀ, ਇਹ ਜੋ ਵੀ ਮਾੜੇ ਫੁਰਨੇ ਆ, ਮਾੜੇ ਵਿਚਾਰ ਆ, ਇਹ ਆਉਂਦੇ ਕਿੱਥੋਂ ਆ?
ਇਹ ਅਸੀਂ ਹੀ ਇਹਨਾਂ ਨੂੰ ਲੈ ਕੇ ਆਉਂਦੇ ਹਾਂ। ਅਸੀਂ ਜਿਹੋ ਜਿਹਾ ਦੇਖਦੇ ਹਾਂ, ਪੜ੍ਹਦੇ ਹਾਂ, ਸੁਣਦੇ ਹਾਂ, ਉਹੀ ਵਿਚਾਰ, ਉਹੀ ਖਿਆਲ ਬਣ ਕੇ ਸਾਡੇ ਮਨ ਦੇ ਅੰਦਰ ਘੁੰਮਦੇ ਰਹਿੰਦੇ ਆ। ਇਸ ਕਰਕੇ ਹੀ ਤਾਂ ਕਿਹਾ ਜਾਂਦਾ ਕਿ ਭਾਈ ਜੋ ਵੀ ਤੁਸੀਂ ਪੜ੍ਹਦੇ ਹੋ, ਸੁਣਦੇ ਹੋ, ਦੇਖਦੇ ਹੋ, ਉਹਦੇ ਵੱਲ ਧਿਆਨ ਦਿਓ ਕਿ ਜਾਣੇ ਅਣਜਾਣੇ ਦੇ ਵਿੱਚ ਵੀ ਸਾਡੇ ਅੰਦਰ ਕੋਈ ਮਾੜੀ ਜਾਣਕਾਰੀ ਨਾ ਜਾਵੇ। ਆਪਣੀ ਸੰਗਤ ਵੱਲ ਧਿਆਨ ਦੇਵੋ। ਸੰਗਤ ਦੀ ਰੰਗਤ ਹੀ ਸਾਡੇ ਮਨ ਨੂੰ ਜੜਦੀ ਆ। ਜਿਵੇਂ ਕਈ ਵਾਰ ਚਾਰ ਜੀ ਰਲ ਕੇ ਬੈਠੇ ਹੋਣ, ਜੇ ਅਸੀਂ ਕਿਸੇ ਦੇ ਗੁਣਾਂ ਦੀ ਗੱਲ ਕਰਾਂਗੇ ਤਾਂ ਗੁਣਾਂ ਦੀ ਗੱਲ ਕਰਕੇ ਸਾਡੇ ਮਨ ਦੇ ਉੱਤੇ ਬਹੁਤ ਚੰਗਾ ਪ੍ਰਭਾਵ ਪੈਣਾ, ਸਾਡੇ ਮਨ ਨੂੰ ਬਹੁਤ ਬਲ ਮਿਲਣਾ। ਪਰ ਜੇ ਅਸੀਂ ਕਿਸੇ ਦੇ ਔਗਣਾਂ ਬਾਰੇ ਗੱਲ ਕਰਨੀ ਸ਼ੁਰੂ ਕਰ ਦਿੱਤੀ ਤਾਂ ਗੱਲ ਭਾਵੇਂ ਅਸੀਂ ਕਿਸੇ ਦੀ ਸੱਚੀ ਕਰ ਰਹੇ ਹਾਂ, ਚੁਗਲੀ ਨਹੀਂ ਕਰ ਰਹੇ, ਗੱਲ ਭਾਵੇਂ ਕਿਸੇ ਦੇ ਔਗਣਾਂ ਦੀ ਕਰ ਰਹੇ ਹਾਂ, ਪਰ ਉਹਨਾਂ ਗੱਲਾਂ ਕਰਕੇ, ਉਹ ਵਿਚਾਰਾਂ ਕਰਕੇ ਸਾਡੇ ਖੁਦ ਦਾ ਮਨ ਕਿੰਨਾ ਕਮਜ਼ੋਰ ਹੋਇਆ ਇਹ ਅਸੀਂ ਅੰਦਾਜ਼ਾ ਨਹੀਂ ਲਗਾ ਸਕਦੇ। ਕਿਉਂਕਿ ਉਹ ਗੱਲਾਂ ਇਹ ਨਹੀਂ ਨਾ ਆਪਾਂ ਵੀ ਕਰਕੇ ਉੱਥੇ ਛੱਡ ਦਿੱਤੀਆਂ, ਇਹ ਗੱਲਾਂ, ਇਹ ਵਿਚਾਰ ਕਈ ਕਈ ਘੰਟੇ ਅਤੇ ਕਈ ਵਾਰ ਕਈ ਕਈ ਦਿਨ ਤੱਕ ਸਾਡੇ ਮਨ ਦੇ ਅੰਦਰ ਚੱਲਦੀਆਂ ਰਹਿੰਦੀਆਂ ਨੇ। ਉਸੇ ਤਰ੍ਹਾਂ ਜੇ ਆਸ-ਪਾਸ ਕਿਸੇ ਦੇ ਨਾਲ ਕੋਈ ਹਾਦਸਾ ਹੋ ਗਿਆ, ਕਿਸੇ ਦੇ ਸਰੀਰ ਨੂੰ ਕੋਈ ਦੁੱਖ ਰੋਗ ਲੱਗ ਗਿਆ, ਤਾਂ ਕਈ ਲੋਕਾਂ ਦਾ ਸੁਭਾਅ ਹੁੰਦਾ ਹੈ ਕਿ ਉਹ ਹਾਦਸੇ ਨੂੰ, ਉਹ ਦੁੱਖ ਰੋਗ ਨੂੰ ਆਪਣੇ ਵਿੱਚੋਂ ਹੀ ਦੇਖਣਾ ਸ਼ੁਰੂ ਕਰ ਦਿੰਦੇ ਆ। ਏਦਾਂ ਹੀ ਸੋਚ-ਸੋਚ ਕੇ ਪਰੇਸ਼ਾਨ ਹੁੰਦੇ ਰਹਿੰਦੇ ਆ ਵੀ ਜੇ ਇਹ ਹਾਦਸਾ ਮੇਰੇ ਨਾਲ ਹੋ ਜਾਂਦਾ, ਜੇ ਇਹ ਦੁੱਖ ਰੋਗ ਮੈਨੂੰ ਲੱਗ ਜਾਂਦਾ, ਜਾਂ ਕਿਤੇ ਮੈਨੂੰ ਦੁੱਖ ਰੋਗ ਲੱਗ ਨਾ ਜਾਵੇ, ਵੀ ਇੱਦਾਂ ਦੀਆਂ ਕਲਪਨਾਵਾਂ ਆਪਣੇ ਲਈ ਕਰਨੀਆਂ ਸ਼ੁਰੂ ਕਰ ਦਿੰਦੇ ਆ। ਤਾਂ ਇਸ ਤਰੀਕੇ ਦੇ ਨਾਲ ਵੀ ਆਪਾਂ ਆਪਣੇ ਮਨ ਨੂੰ ਕਮਜ਼ੋਰ ਕਰ ਬੈਠਦੇ ਹਾਂ, ਨੈਗੇਟਿਵਿਟੀ ਦੇ ਨਾਲ ਭਰ ਬੈਠਦੇ ਹਾਂ। ਫਿਰ ਕਹਿੰਦੇ ਆ ਵੀ ਇਹ ਨੈਗੇਟਿਵ ਜਾਣਕਾਰੀ ਪਤਾ ਨਹੀਂ ਕਿੱਥੋਂ ਆ ਗਈ। ਇਹ ਅਸੀਂ ਖੁਦ ਹੀ ਇਕੱਠੀ ਕਰਦੇ ਹਾਂ। ਮਹਾਂਪੁਰਖ ਜੀ ਕਹਿੰਦੇ ਸਾਡਾ ਜਿਹੜਾ ਮਨ ਆ ਨਾ, ਜਿੱਥੇ ਬਹੁਤ ਤਾਕਤਵਰ ਆ, ਜਿੱਥੇ ਬਹੁਤ ਸ਼ਕਤੀਸ਼ਾਲੀ ਆ, ਉੱਥੇ ਨਾਲ ਨਾਲ ਇਹ ਵੀ ਸੱਚ ਆ ਕਿ ਸਾਡਾ ਮਨ ਇੱਕ ਛੋਟੇ ਜਿਹੇ ਬੱਚੇ ਵਾਂਗ ਆ। ਜਿਵੇਂ ਛੋਟੇ ਬੱਚੇ ਨੂੰ ਸਹੀ ਗਲਤ ਦਾ ਫਰਕ ਸਮਝਾਉਣਾ ਪੈਂਦਾ ਏ, ਉਵੇਂ ਹੀ ਸਾਡੇ ਮਨ ਨੂੰ ਵੀ ਸਹੀ ਗਲਤ ਬਾਰੇ ਦੱਸਣਾ ਪੈਂਦਾ ਏ ਕਿ ਕਿਹੜੀ ਚੀਜ਼ ਤੇਰੇ ਲਈ ਸਹੀ ਆ, ਕਿਹੜੀ ਚੀਜ਼ ਤੇਰੀ ਤਰੱਕੀ ਤੰਦਰੁਸਤੀ ਦੇ ਲਈ ਜ਼ਰੂਰੀ ਆ, ਕਿਹੜੀ ਚੀਜ਼ ਤੇਰੇ ਲਈ ਗਲਤ ਆ, ਭਾਵ ਕਿ ਤੈਨੂੰ ਬਰਬਾਦ ਕਰ ਸਕਦੀ ਆ। ਇਹ ਮੈਸੇਜ, ਇਹ ਸੁਨੇਹੇ ਸਾਨੂੰ ਖੁਦ ਨੂੰ ਆਪਣੇ ਮਨ ਨੂੰ ਦੇਣੇ ਪੈਣੇ ਆ, ਮਨ ਨੂੰ ਖੁਦ ਸਮਝਾਉਣਾ ਪੈਣਾ ਹੈ, ਕਿਉਂਕਿ ਮਨ ਦੇ ਅੰਦਰ ਜੋ ਜਾਣਕਾਰੀ ਚਲੀ ਗਈ, ਜੋ ਮੈਸੇਜ ਆਪਾਂ ਇਹਨੂੰ ਦੇ ਦਿੱਤਾ, ਇਹਨੇ ਤਾਂ ਉਸੇ ਤੇ ਹੀ ਕੰਮ ਕਰਨਾ ਸ਼ੁਰੂ ਕਰ ਦੇਣਾ ਹੈ। ਅਤੇ ਮਨ ਦੀ ਇੱਕ ਆਦਤ ਆ ਵੀ ਇਹ ਜਿਸ ਵੀ ਕੰਮ ਨੂੰ ਕਰਨਾ ਸ਼ੁਰੂ ਕਰ ਦਿੰਦਾ ਹੈ, ਬੜੀ ਰੀਝ ਨਾਲ ਕਰਦਾ ਹੈ। ਭਾਵ ਕਿ ਜੇ ਇਹਨੇ ਚੰਗਾ ਸੋਚਣਾ ਸ਼ੁਰੂ ਕੀਤਾ ਤਾਂ ਫਿਰ ਇਹਨੇ ਚੰਗਾ ਵੀ ਬੜੀ ਰੀਝ ਨਾਲ ਸੋਚਣਾ ਹੈ, ਬੜੇ ਉੱਚੇ ਪੱਧਰ ਤੱਕ ਚੰਗਾ ਚੰਗਾ ਸੋਚੇਗਾ। ਪਰ ਜੇ ਕਿਤੇ ਜਾਣੇ ਅਣਜਾਣੇ ਦੇ ਵਿੱਚ ਇਹ ਮਾੜੀ ਸੰਗਤ 'ਚ ਪੈ ਗਿਆ, ਮਾੜੇ ਖਿਆਲ, ਮਾੜੇ ਪਾਸੇ ਇਹਨੇ ਸੋਚਣਾ ਸ਼ੁਰੂ ਕਰ ਦਿੱਤਾ, ਫਿਰ ਵੀ ਇਹਦੇ ਕੋਈ ਹੱਦਾਂ ਬੰਨੇ ਨਹੀਂ ਆ ਵੀ ਇਹ ਕਿੱਥੋਂ ਤੱਕ ਮਾੜਾ ਸੋਚ ਸਕਦਾ ਹੈ। ਸੋ ਮੁੱਕਦੀ ਗੱਲ ਇਹ ਆ ਵੀ ਅਸੀਂ ਖੁਦ ਆਪਣੇ ਮਨ ਨੂੰ ਸਮਝਾਉਣਾ ਹੈ, ਖੁਦ ਹੀ ਆਪਣੇ ਮਨ ਨੂੰ ਮੈਸੇਜ ਦੇਣਾ ਹੈ ਕਿ ਭਾਈ ਆਪਣੇ ਲਈ ਕੀ ਸਹੀ ਆ, ਕੀ ਗਲਤ ਆ।
ਆਪਾਂ ਨੂੰ ਕਿਹੜੀਆਂ ਚੀਜ਼ਾਂ ਚਾਹੀਦੀਆਂ ਨੇ, ਇਹ ਖੁਦ ਮਨ ਨੂੰ ਦੱਸਣਾ ਪੈਣਾ ਹੈ। ਅਤੇ ਆਪਣੇ ਮਨ ਨੂੰ ਨੈਗੇਟਿਵਿਟੀ ਤੋਂ ਬਚਾਉਣ ਦੇ ਲਈ, ਮਾੜੇ ਖਿਆਲਾਂ ਤੋਂ ਬਚਾਉਣ ਦੇ ਲਈ ਆਪਣੇ ਮਨ ਦੇ ਅੰਦਰ ਇੰਨੀ ਕੁ ਚੰਗੀ ਜਾਣਕਾਰੀ ਭਰ ਦਿਓ ਕਿ ਮਾੜੇ ਖਿਆਲਾਂ ਜੋਗੀ ਕੋਈ ਥਾਂ ਹੀ ਨਾ ਬਚੇ। ਆਪਾਂ ਮਾੜੇ ਫੁਰਨੇ ਆਉਣ ਤੋਂ ਨਹੀਂ ਰੋਕ ਸਕਦੇ, ਪਰ ਚੰਗੇ ਵਿਚਾਰ ਤਾਂ ਆਪਣੇ ਮਨ ਅੰਦਰ ਭੇਜ ਸਕਦੇ ਹਾਂ। ਇਹ ਕੁਝ ਚੰਗੀਆਂ ਆਦਤਾਂ ਨੇ ਜੋ ਸਾਡੇ ਮਨ ਨੂੰ ਪੋਜ਼ੀਟਿਵ ਰੱਖਦੀਆਂ ਨੇ, ਸਾਡੇ ਮਨ ਨੂੰ ਪੋਜ਼ੀਟਿਵ ਵਿਚਾਰਾਂ ਦੇ ਨਾਲ ਭਰਦੀਆਂ ਨੇ। ਸਭ ਤੋਂ ਪਹਿਲੀ ਆਦਤ, ਸਵੇਰੇ ਜਲਦੀ ਉੱਠੋ ਅਤੇ ਉੱਠਦਿਆਂ ਸਾਰ ਪਹਿਲਾਂ ਇਸ਼ਨਾਨ ਕਰੋ। ਖਾਸ ਕਰਕੇ ਉਹ ਭੈਣ ਭਰਾ ਜਿਨ੍ਹਾਂ ਦੇ ਸਰੀਰ ਨੂੰ ਹਰ ਵੇਲੇ ਆਲਸ ਦਲਿੱਦਰ ਪਿਆ ਰਹਿੰਦਾ ਹੈ, ਸੁਸਤੀ ਪਈ ਰਹਿੰਦੀ ਹੈ, ਉਹ ਉੱਠਦਿਆਂ ਸਾਰ ਹੀ ਇਸ਼ਨਾਨ ਕਰੋ। ਇਸ਼ਨਾਨ ਕਰਕੇ ਸਾਫ਼ ਸੁਥਰੇ ਕੱਪੜੇ ਪਹਿਨੋ, ਭਾਵ ਕਿ ਤਿਆਰ ਬਰ ਤਿਆਰ ਹੋਵੋ। ਕਿਉਂਕਿ ਜਦੋਂ ਅਸੀਂ ਆਪਣੇ ਸਰੀਰ ਦੀ ਸਾਫ਼ ਸਫਾਈ ਰੱਖਦੇ ਹਾਂ, ਸਾਫ਼ ਸੁਥਰੇ ਕੱਪੜੇ ਪਹਿਨਦੇ ਹਾਂ, ਤਿਆਰ ਬਰ ਤਿਆਰ ਹੁੰਦੇ ਹਾਂ, ਤਾਂ ਇਹਦੇ ਨਾਲ ਸਾਡੇ ਅੰਦਰ ਦਾ ਆਤਮ ਵਿਸ਼ਵਾਸ ਵੱਧਦਾ ਹੈ, ਸਾਡਾ ਮਨ ਦਲਿੱਦਰ ਦੇ ਵਿੱਚੋਂ ਬਾਹਰ ਆਉਂਦਾ ਹੈ। ਬੜਾ ਵਧੀਆ ਫੀਲ ਹੁੰਦਾ ਹੈ ਜਦੋਂ ਆਪਾਂ ਨਹਾ ਧੋ ਕੇ ਚੰਗੇ ਸੋਹਣੇ ਕੱਪੜੇ ਪਹਿਨਦੇ ਹਾਂ, ਤਿਆਰ ਹੁੰਦੇ ਹਾਂ। ਇਹ ਕੰਮ ਸਵੇਰੇ ਉੱਠਦਿਆਂ ਸਾਰ ਹੀ ਕਰੋ। ਦੂਸਰਾ, ਸਵੇਰ ਦੀ ਸੈਰ ਕਰਨੀ ਬਹੁਤ ਜ਼ਰੂਰੀ ਆ ਤੇ ਸੈਰ ਕਰਦਿਆਂ ਜੇਕਰ ਨਾਲ ਨਾਲ ਸਿਮਰਨ ਹੋ ਜਾਵੇ ਤਾਂ ਸੋਨੇ ਉੱਤੇ ਸੁਹਾਗੇ ਵਾਲੀ ਗੱਲ। ਸੈਰ ਦੇ ਨਾਲ ਨਾਲ ਸਿਮਰਨ ਤਾਂ ਕਰਨਾ ਹੀ ਆ, ਕੁਝ ਦੇਰ ਬੈਠ ਕੇ ਵੀ ਸਿਮਰਨ ਕਰੋ। ਜੇ ਕੀਤਾ ਨਹੀਂ ਜਾ ਰਿਹਾ, ਕੰਨਾਂ ਵਿੱਚ ਹੈੱਡਫੋਨ ਲਗਾ ਲਓ, ਸੁਣੋ, ਭਾਵ ਕਿ ਕੀਰਤਨ ਰੂਪੀ ਤੁਸੀਂ ਕੁਝ ਵੀ ਸੁਣੋ, ਭਾਵੇਂ ਕੋਈ ਸ਼ਬਦ ਸੁਣ ਲਓ, ਵਾਹਿਗੁਰੂ ਜੀ ਦਾ ਸਿਮਰਨ ਸੁਣ ਲਓ ਅਤੇ ਸੁਣਦਿਆਂ ਸੁਣਦਿਆਂ ਨਾਲ ਆਪਣੇ ਬੁੱਲਾਂ ਰਾਹੀਂ ਬੋਲੋ ਵੀ, ਉਹ ਚੀਜ਼ ਨੂੰ ਮਹਿਸੂਸ ਵੀ ਕਰੋ। ਇਸ ਤਰ੍ਹਾਂ ਨੈਗੇਟਿਵ ਫੁਰਨੇ ਆਉਣ ਤੋਂ ਬੰਦ ਹੋ ਜਾਣਗੇ, ਮਨ ਸ਼ਾਂਤੀ ਸਕੂਨ ਦੇ ਨਾਲ ਭਰਿਆ ਹੋਇਆ ਮਹਿਸੂਸ ਕਰੇਗਾ। ਤੀਸਰਾ ਨੁਕਤਾ ਹੈ, ਹਰ ਰੋਜ਼ ਸਵੇਰੇ ਉੱਠ ਕੇ ਸ਼ੁਕਰਾਨਾ ਕਰੋ, ਰਾਤ ਨੂੰ ਸੌਣ ਵੇਲੇ ਸ਼ੁਕਰਾਨਾ ਕਰੋ, ਜਾਂ ਜਦੋਂ ਵੀ ਦਿਨ ਦੇ ਵਿੱਚ ਤੁਸੀਂ ਆਪਣੇ ਆਪ ਨੂੰ ਉਦਾਸ ਮਹਿਸੂਸ ਕਰਦੇ ਹੋ, ਤੁਹਾਡਾ ਮਨ ਬੇਚੈਨ ਹੁੰਦਾ ਏ, ਕਿਸੇ ਵੀ ਗੱਲੋਂ ਤੁਹਾਡਾ ਮਨ ਦੁਖੀ ਹੁੰਦਾ ਏ, ਤਾਂ ਉਸੇ ਵੇਲੇ ਬੈਠ ਕੇ ਵਾਹਿਗੁਰੂ ਜੀ ਦਾ ਨਾਮ ਜਪੋ ਅਤੇ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੋ, ਵਾਹਿਗੁਰੂ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ। ਤਾਂ ਤੁਹਾਡੇ ਮਨ ਦੀ ਸਾਰੀ ਨੈਗੇਟਿਵਿਟੀ, ਸਾਰੀ ਉਦਾਸੀ, ਬੇਚੈਨੀ ਉਸੇ ਵੇਲੇ ਹੀ ਦੂਰ ਹੋ ਜਾਵੇਗੀ। ਆਪਣੇ ਮਨ ਨੂੰ ਚੰਗੇ ਚੰਗੇ ਮੈਸੇਜ ਦਿਓ, ਉਹ ਵੀ ਸਵੇਰੇ ਸਵੇਰ ਉੱਠਦਿਆਂ ਸਾਰ, ਕਿ ਮੈਂ ਬਹੁਤ ਖੁਸ਼ ਹਾਂ, ਮੈਂ ਤੰਦਰੁਸਤ ਹਾਂ, ਮੈਂ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿੰਦਾ ਹਾਂ, ਕਿਉਂਕਿ ਪਰਮਪਿਤਾ ਪਰਮਾਤਮਾ ਜੀ ਦਾ ਮਿਹਰ ਭਰਿਆ ਹੱਥ ਮੇਰੇ ਸਿਰ ਤੇ ਆ। ਇਸ ਤਰ੍ਹਾਂ ਆਪਣੇ ਆਪ ਨੂੰ ਪੋਜ਼ੀਟਿਵ ਰੱਖੋ। ਤੁਸੀਂ ਸੱਤ ਦਿਨ ਤੱਕ ਲਗਾਤਾਰ ਇਹ ਕੰਮ ਕਰਕੇ ਦੇਖ ਲਓ। ਇੱਕ ਤਾਂ ਸੂਰਜ ਚੜ੍ਹਨ ਤੋਂ ਪਹਿਲਾਂ ਉੱਠਣਾ, ਉੱਠਦਿਆਂ ਸਾਰ ਇਸ਼ਨਾਨ ਕਰਨਾ, ਇਸ਼ਨਾਨ ਕਰਕੇ ਕੁਝ ਸਮਾਂ ਪਰਮਪਿਤਾ ਪਰਮਾਤਮਾ ਜੀ ਦਾ ਧਿਆਨ ਕਰਨਾ, ਭਾਵ ਕਿ ਸਿਮਰਨ ਕਰ ਲਓ, ਨਾਮ ਜਪ ਕਰ ਲਓ ਜਾਂ ਫਿਰ ਸੁਣ ਲਓ। ਕੀਰਤਨ ਜ਼ਰੂਰ ਸੁਣੋ। ਕੀਰਤਨ ਸੁਣ ਕੇ ਜੋ ਮਨ ਨੂੰ ਆਨੰਦ, ਸ਼ਾਂਤੀ, ਸਕੂਨ ਮਿਲਦਾ ਹੈ ਨਾ, ਉਹ ਤੁਸੀਂ ਸੁਣ ਕੇ ਹੀ ਮਹਿਸੂਸ ਕਰ ਪਾਓਗੇ। ਅਤੇ ਹਰ ਰੋਜ਼ ਵਾਹਿਗੁਰੂ ਜੀ ਦਾ ਦਿੱਤੀਆਂ ਹੋਈਆਂ ਦਾਤਾਂ ਦੇ ਲਈ ਸ਼ੁਕਰਾਨਾ ਕਰੋ, ਆਪਣੇ ਆਪ ਹੀ ਪੋਜ਼ਿਟਿਵ ਹੋ ਜਾਓਗੇ। ਮਨ ਦੀ ਸਾਰੀ ਨਿਰਾਸ਼ਾ, ਮਨ ਦੇ ਸਾਰੇ ਗਿਲੇ ਸ਼ਿਕਵੇ ਮੁੱਕ ਜਾਣਗੇ। ਅਤੇ ਸਵੇਰ ਦੀ ਸੈਰ ਜ਼ਰੂਰੀ ਆ, ਆਪਣੇ ਆਪ ਨੂੰ ਚੰਗੇ ਚੰਗੇ ਮੈਸੇਜ ਦੇਣੇ ਜ਼ਰੂਰੀ ਆ। ਅਤੇ ਆਪਣਾ ਮੋਬਾਈਲ ਫੋਨ ਚੈੱਕ ਕਰੋ ਕਿ ਮੈਂ ਪੂਰੇ ਦਿਨ ਦੇ ਵਿੱਚ ਕਿੰਨੇ ਘੰਟੇ ਮੋਬਾਈਲ ਫੋਨ ਚਲਾਉਂਦਾ ਹਾਂ ਜਾਂ ਚਲਾਉਂਦੀ ਹਾਂ ਅਤੇ ਉਹਦੇ ਵਿੱਚੋਂ ਮੈਂ ਕੀ ਕੀ ਦੇਖ ਰਿਹਾ ਹਾਂ। ਜੇਕਰ ਤੁਸੀਂ ਆਪਣੇ ਮਨ ਨੂੰ ਉਦਾਸ ਕਰਨ ਵਾਲੀਆਂ ਚੀਜ਼ਾਂ, ਮਨ ਨੂੰ ਬੇਚੈਨ ਕਰਨ ਵਾਲੀਆਂ ਚੀਜ਼ਾਂ ਜਾਂ ਮਨ ਨੂੰ ਭਟਕਾਉਣ ਵਾਲੀਆਂ ਚੀਜ਼ਾਂ ਦੇਖਦੇ ਹੋ ਤਾਂ ਫਿਰ ਉਹ ਦੇਖਣੀਆਂ ਬੰਦ ਕਰੋ। ਇੱਕ ਵਾਰ ਤੁਸੀਂ ਸੱਤ ਦਿਨ ਦਾ ਪਰਹੇਜ਼ ਕਰਕੇ ਦੇਖ ਲਓ। ਤੁਹਾਡੇ ਮੋਬਾਈਲ ਫੋਨ ਦੇ ਵਿੱਚ ਤੁਸੀਂ ਜੋ ਜੋ ਚੈਨਲ ਸਬਸਕ੍ਰਾਈਬ ਕੀਤੇ ਨੇ ਉਹਨਾਂ ਨੂੰ ਦੇਖੋ ਕਿ ਇਹਨਾਂ ਤੋਂ ਮੈਨੂੰ ਚੰਗੀ ਜਾਣਕਾਰੀ ਮਿਲ ਰਹੀ ਆ ਜਾਂ ਮੈਂ ਇੱਦਾਂ ਹੀ ਇਹ ਚੀਜ਼ਾਂ ਦੇਖਦਾ ਰਹਿੰਦਾ ਹਾਂ। ਇਹ ਕੰਮ ਜ਼ਰੂਰ ਕਰੋ, ਕਿਉਂਕਿ ਸੰਗਤ ਜੀ ਕਈ ਵਾਰ ਨਾ ਤੁਸੀਂ ਖੁਦ ਇਹ ਗੱਲ ਦੇਖਿਓ ਜੀ, ਇੱਕ ਪਾਸੇ ਖੁਸ਼ ਰਹਿਣ ਦੇ ਨੁਕਤੇ, ਦੂਸਰੇ ਪਾਸੇ ਵੀਡੀਓ ਹੋਵੇਗੀ ਕਿ ਆਹ ਵੀਡੀਓ ਦੇਖ ਕੇ ਤੁਹਾਡਾ ਮਨ ਭਰ ਆਵੇਗਾ, ਤੁਹਾਡਾ ਰੋਣਾ ਨਹੀਂ ਰੁਕੇਗਾ। ਇਹ ਰੋਣ ਵਾਲੀ ਵੀਡੀਓ ਤੇ ਮਨ ਭਰਨ ਵਾਲੀ ਵੀਡੀਓ ਤੇ ਵਿਊਜ਼ ਜ਼ਿਆਦਾ ਹੋਣਗੇ, ਮਿਲੀਅਨ ਦੇ ਵਿੱਚ ਵਿਊ ਹੋਣਗੇ, ਕਿਉਂਕਿ ਅਸੀਂ ਨਾ ਇੱਦਾਂ ਦੀਆਂ ਚੀਜ਼ਾਂ ਦੇਖਣਾ ਚਾਹੁੰਦੇ ਹਾਂ, ਅਸੀਂ ਖੁਦ ਦੁਖੀ ਹੋਣਾ ਚਾਹੁੰਦੇ ਹਾਂ। ਦੁਖੀ ਹੋਣਾ ਚਾਹੁੰਦੇ ਹਾਂ ਤਾਂ ਹੀ ਤਾਂ ਉਹ ਵੀਡੀਓ ਨੂੰ ਕਲਿੱਕ ਕਰਕੇ ਦੇਖਦੇ ਹਾਂ ਨਾ, ਜਿਹਦੇ ਉੱਤੇ ਲਿਖਿਆ ਹੋਵੇਗਾ ਕਿ ਇਹ ਵੀਡੀਓ ਦੇਖ ਕੇ ਰੋਣਾ ਨਹੀਂ ਰੁਕੇਗਾ, ਮਨ ਭਰ ਆਵੇਗਾ। ਸੋ ਕਹਿਣ ਦਾ ਮਤਲਬ ਇਹ ਆ ਕਿ ਜੇ ਖੁਸ਼ ਰਹਿਣਾ ਏ ਤਾਂ ਖੁਸ਼ ਰਹਿਣ ਵਾਲੀਆਂ, ਚੜ੍ਹਦੀ ਕਲਾ ਵਿੱਚ ਰਹਿਣ ਵਾਲੀਆਂ ਚੀਜ਼ਾਂ ਦੇਖੋ, ਇੱਦਾਂ ਦੀ ਜਾਣਕਾਰੀ ਆਪਣੇ ਮਨ ਅੰਦਰ ਭਰੋ। ਦੂਸਰਾ, ਲਗਾਤਾਰ ਸੱਤ ਦਿਨ ਆਪਣੇ ਆਪ ਨੂੰ ਚੰਗੀ ਤਰ੍ਹਾਂ ਸਮਝਾ ਦਿਓ ਵੀ ਨਾ ਤਾਂ ਕਿਸੇ ਦੀ ਨਿੰਦਿਆ ਚੁਗਲੀ ਕਰਨੀ ਆ, ਨਾ ਹੀ ਕਿਸੇ ਦੀ ਨਿੰਦਿਆ ਚੁਗਲੀ ਸੁਣਨੀ ਆ। ਮਨ ਦੇ ਵਿੱਚ ਜੋ ਵੀ ਕਿਸੇ ਦੇ ਪ੍ਰਤੀ ਈਰਖਾ ਹੈ, ਨਫ਼ਰਤ ਹੈ, ਉਹ ਕੱਢ ਦਿਓ। ਜਦੋਂ ਵੀ ਤੁਹਾਡਾ ਮਨ ਕਿਸੇ ਦੀ ਬੁਰਾਈ ਕਰਨ ਨੂੰ ਕਰਦਾ ਹੈ ਜਾਂ ਤੁਹਾਡਾ ਮਨ ਕਿਸੇ ਵੀ ਗੱਲੋਂ ਉਦਾਸ ਪਰੇਸ਼ਾਨ ਹੁੰਦਾ ਹੈ, ਤਾਂ ਉਸੇ ਵੇਲੇ ਬੈਠ ਕੇ ਵਾਹਿਗੁਰੂ ਜੀ ਦਾ ਨਾਮ ਜਪੋ। ਜੇ ਮਨ ਕਿਸੇ ਵੀ ਗੱਲੋਂ ਦੁਖੀ ਹੋ ਰਿਹਾ ਹੈ ਤਾਂ ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿਓ। ਨਾਲ ਦੀ ਨਾਲ ਹੀ ਤੁਹਾਡਾ ਮਨ ਖੁਸ਼ ਹੋ ਜਾਵੇਗਾ, ਇਹਦੀ ਉਦਾਸੀ ਬੇਚੈਨੀ ਦੂਰ ਹੋ ਜਾਵੇਗੀ। ਸੋ ਆਪਣੇ ਮਨ ਦਾ ਖਿਆਲ ਆਪਾਂ ਖੁਦ ਰੱਖਣਾ ਹੈ। ਤੁਸੀਂ ਲਗਾਤਾਰ ਸੱਤ ਦਿਨ ਇਹ ਕੰਮ ਕਰਕੇ ਦੇਖ ਲਓ, ਤੁਹਾਨੂੰ ਇਹਦਾ ਰਿਜ਼ਲਟ ਆਪਣੇ ਆਪ ਦਿਸ ਜਾਵੇਗਾ। ਅਤੇ ਰਾਤ ਨੂੰ ਸੌਣ ਤੋਂ ਪਹਿਲਾਂ ਕਦੇ ਵੀ ਆਪਣੇ ਮਨ ਦੇ ਵਿੱਚ ਕੋਈ ਵੀ ਬੋਝ, ਚਿੰਤਾ ਵਾਲੀ ਗੱਲ ਨਹੀਂ ਸੋਚਣੀ, ਕਿਉਂਕਿ ਰਾਤ ਦਾ ਜਿਹੜਾ ਸਮਾਂ ਹੈ ਨਾ, ਉਹ ਵੀ ਸਾਡੇ ਲਈ ਬਹੁਤ ਮਾਇਨੇ ਰੱਖਦਾ ਹੈ। ਜੋ ਚੀਜ਼ਾਂ ਦੇਖਦੇ ਦੇਖਦੇ, ਪੜ੍ਹਦੇ, ਸੁਣਦੇ ਜਾਂ ਸੋਚਦੇ ਸੋਚਦੇ ਅਸੀਂ ਸੌਂ ਜਾਂਦੇ ਹਾਂ, ਉਹ ਪੂਰੀ ਪੂਰੀ ਰਾਤ ਸਾਡੇ ਮਨ ਅੰਦਰ ਚੱਲਦੀਆਂ ਨੇ। ਤੇ ਜੇ ਮਾੜੀਆਂ ਚੀਜ਼ਾਂ ਦੇਖਾਂਗੇ ਤਾਂ ਉਹ ਫਿਰ ਸਾਡੇ ਮਨ ਨੂੰ ਕਮਜ਼ੋਰ ਕਰਨਗੀਆਂ। ਪਰ ਜੇ ਚੰਗੀਆਂ ਚੀਜ਼ਾਂ ਦੇਖਦੇ ਹੋਏ, ਪੜ੍ਹਦੇ ਹੋਏ, ਸੁਣਦੇ ਹੋਏ ਜਾਂ ਸੋਚਦੇ ਹੋਏ ਸੌਵਾਂਗੇ ਤਾਂ ਸਾਡਾ ਮਨ ਮਜ਼ਬੂਤ ਹੋਵੇਗਾ। ਇਸੇ ਕਰਕੇ ਮਹਾਂਪੁਰਖ ਜੀ ਕਹਿੰਦੇ ਰਾਤ ਨੂੰ ਗੁਰਬਾਣੀ ਦਾ ਪਾਠ ਕਰਕੇ, ਸਿਮਰਨ ਕਰਕੇ ਸੌਵੋ ਜਾਂ ਸਿਮਰਨ ਕਰਦੇ ਕਰਦੇ ਸੌਵੋ। ਬਿਸਤਰ ਤੇ ਲੇਟੇ ਲੇਟੇ ਵਾਹਿਗੁਰੂ ਵਾਹਿਗੁਰੂ ਜੀ ਦਾ ਜਾਪ ਕਰੋ ਜਾਂ ਉਹਨਾਂ ਚੀਜ਼ਾਂ ਦੀਆਂ ਕਲਪਨਾਵਾਂ ਕਰੋ ਜੋ ਚੀਜ਼ਾਂ ਤੁਸੀਂ ਪ੍ਰਾਪਤ ਕਰਨਾ ਚਾਹੁੰਦੇ ਹੋ। ਇਹ ਸਾਰੀਆਂ ਗੱਲਾਂ ਦਾ ਧਿਆਨ ਰੱਖਣਾ। ਲਗਾਤਾਰ ਸੱਤ ਦਿਨ ਤੁਸੀਂ ਇਹ ਕੰਮ ਕਰਕੇ ਦੇਖੋ। ਸੋ ਸੰਗਤ ਜੀ, ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇ ਵੀਡੀਓ ਚੰਗੀ ਲੱਗੀ ਹੈ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਅਤੇ ਜੇਕਰ ਤੁਹਾਡੇ ਕੋਲ ਕੋਈ ਨੁਕਤਾ ਹੈ, ਕੋਈ ਸੁਝਾਅ ਹੈ ਜਿਹਦੇ ਨਾਲ ਅਸੀਂ ਆਪਣੇ ਮਨ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖ ਸਕਦੇ ਹਾਂ, ਤਾਂ ਤੁਸੀਂ ਕਮੈਂਟ ਵਿੱਚ ਜ਼ਰੂਰ ਦੱਸਿਓ ਜੀ।